ਪ੍ਰਧਾਨ ਕੁਲਤਾਰ ਸਿੰਘ ਸੰਧਵਾ ਕੋਟਕਪੁਰਾ ਪੁੱਜੇ ਨੇ, ਜਿੱਥੇ ਕਿ ਉਹਨਾਂ ਨੇ maharaja ranjit singh ਨਗਰ ਦੇ ਵਿੱਚ ਇੰਟਰਲੋਕਿੰਗ ਟਾਈਲਾਂ ਲਗਾਉਣ ਦੇ ਕੰਮ ਦਾ ਉਦਘਾਟਨ ਕੀਤਾ ਹੈ। ਦੱਸ ਦਈਏ ਕਿ ਇੰਡੀਆ ਨਿਊਜ਼ ਦੀ ਖਬਰ ਦਾ ਅਸਰ ਹੋਇਆ ਹੈ ਤੇ 45 ਸਾਲਾਂ ਬਾਅਦ ਇਸ ਇਲਾਕੇ ਦੀ ਵੀ ਸੁਣੀ ਗਈ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਵਿਕਾਸ ਕਾਰਜ ਨਹੀਂ ਸਨ ਹੋ ਰਹੇ। ਇਲਾਕੇ ਦੀਆਂ ਕਈ ਗਲੀਆਂ ਕੱਚੀਆਂ ਸਨ ਅਤੇ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕੁਲਤਾਰ ਸਿੰਘ ਸੰਧਵਾ ਨੇ ਕਿਹਾ ਕਿ ਕੋਟਕਪੂਰਾ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਲਈ 7 ਕਰੋੜ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ।
ਕੀ ਨਾਂ ਔਰ ਕਿਹੜੇ ਕੀ ਵਾਰਡ ਹੈ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੇਰੇ ਵਾਈਫ ਸੋਨੀਆ ਰਾਣੀ ਇਸ ਵਾਰਡ ਦੀ ਨੁਮਾਇੰਦਗੀ ਕਰਦੇ, ਐਮਸੀ ਹੈ ਜੀ ਉਹ। ਔਰ ਅੱਜ ਆਪਾਂ ਖੜੇ ਆ maharaja ranjit singh ਨਗਰ, ਜਿਹੜਾ ਕਿ ਵਾਰਡ ਨੰਬਰ 25 ਦਾ ਇੱਕ ਪਾਰਟ ਹੈ, ਹਿੱਸਾ ਹੈ ਸਾਡਾ ਉਹ। ਔਰ ਇਹ ਏਰੀਆ 1982 ਦੇ ਵਿੱਚ ਆਬਾਦ ਹੋਇਆ ਜੀ। ਤੁਸੀਂ ਦੇਖ ਲਓ, ਲਗਭਗ 43 ਸਾਲ ਹੋ ਗਏ। 43 ਸਾਲਾਂ ਤੋਂ ਸਾਡੀ ਇੱਥੋਂ ਦੀ ਸੰਗਤ, ਸਾਡੇ ਭੈਣ ਭਾਈ, ਸਾਡੀਆਂ ਮਾਤਾਵਾਂ, ਅਸੀਂ ਕੱਚੇ ਏਰੀਏ ਦੇ ਵਿੱਚ ਬੈਠੇ ਹਾਂ। ਦੇਖੋ, ਇਹ ਸਾਡੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਸਾਨੂੰ ਬਹੁਤ ਚਿਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ। ਹੁਣ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਉਹ ਰਸਮੀ ਤੌਰ ਦੇ ਉੱਤੇ ਇੰਟਰਲੌਕ ਟਾਈਲ ਦਾ ਜਿਹੜਾ ਉਦਘਾਟਨ ਹੈ ਉਹ ਕਰਕੇ ਗਏ ਆ ਜੀ। ਇਹ ਏਰੀਆ ਲਗਭਗ 1 ਮਹੀਨੇ ਦੇ ਅੰਦਰ ਅੰਦਰ ਬਣਨ ਤੋਂ ਬਾਅਦ ਤਿਆਰ ਹੋ ਜਾਊਗਾ ਜੀ। ਇਸ ਤੋਂ ਪਹਿਲਾਂ ਸਾਡੇ ਇਸ ਵਾਰਡ ਦੇ ਵਿੱਚ 100% ਸੀਵਰੇਜ ਦਾ ਜਿਹੜਾ ਕੰਮ ਆ ਉਹ ਮੁਕੰਮਲ ਹੋ ਗਿਆ ਜੀ। 100% ਜਿਹੜੀ ਸਟਰੀਟ ਲਾਈਟ ਹੈ ਉਹਦਾ ਕੰਮ ਮੁਕੰਮਲ ਹੋ ਗਿਆ। 10 mm ਦੀ ਨਵੀਂ ਵਾਇਰਿੰਗ ਪੈ ਗਈ ਹੈ ਜੀ। ਔਰ ਅੱਜ ਇੰਟਰਲੌਕ ਟਾਈਲ ਇੱਥੇ ਰਹਿੰਦੀ ਸੀਗੀ, ਅੱਜ ਮਾਨਯੋਗ ਸਪੀਕਰ ਸਾਹਿਬ ਨੇ ਆਪਦੇ ਹੱਥੀਂ ਸਾਡੀ ਇੱਥੋਂ ਦੇ ਸੰਗਤ ਦੇ ਸਾਰੀ ਦੇ ਵਿੱਚ ਮਹੂਰਤ ਕੀਤਾ ਹੈ ਔਰ 1 ਮਹੀਨੇ ਦੇ ਵਿੱਚ ਵਿੱਚ ਏਰੀਆ ਜਿਹੜਾ ਬੜਾ ਸੋਹਣਾ ਏਰੀਆ ਬਣ ਜਾਊਗਾ। ਔਰ ਸਾਨੂੰ ਬੜਾ ਮਾਣ ਆ ਸਾਡੇ ਇਸ ਏਰੀਏ ਦੇ ਉੱਤੇ ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਸਾਨੂੰ ਇਹ ਆਪਦੇ ਭਰਾਵਾਂ ਵਾਂਗੂ, ਬੱਚਿਆਂ ਵਾਂਗੂ ਰੱਖਦੇ ਆ ਤੇ ਸਾਡੇ ਨਾਲ ਹਰ ਸਮੇਂ ਜਦੋਂ ਕੋਈ ਗੱਲਬਾਤ ਹੁੰਦੀ ਹੈ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਔਰ ਸਾਡਾ ਵੀ ਇਹ ਬੁਨਿਆਦੀ ਜਿਹੜਾ ਫਰਜ਼ ਦਿਲੋਂ ਬਣਦਾ ਸੀਗਾ ਕਿ ਅਸੀਂ ਵੀ ਇਹਨਾਂ ਵਾਸਤੇ ਕੁਝ ਨਾ ਕੁਝ ਕਰੀਏ।
ਸ਼ਹਿਰ ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਇਹ ਕਿੰਨੇ ਦਾ ਇਹ ਪ੍ਰੋਜੈਕਟ ਔਰ ਕੀ ਕੀ ਮਿਲਣ ਜਾ ਰਿਹਾ?
7 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ, ਜਿਹੜਾ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਪੈਸੇ ਨਹੀਂ ਆਏ। ਅਸੀਂ ਤਾਂ ਟਾਈਲਾਂ ਵੀ ਲਿਆਤੀਆਂ, ਪੈਸੇ ਤਾਂ ਬਾਅਦ ਦੀ ਗੱਲ ਹੈ। ਜਿਹੜਾ ਕਹਿੰਦੇ ਵੀ 7 ਕਰੋੜ ਰੁਪਏ ਆਇਆ ਨਹੀਂ, ਆਇਆ ਨਹੀਂ, ਐਂ ਕਰਦੇ ਸੀਗੇ। ਸੋ ਇਹ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਹੁਣ ਤਾਂ ਝੂਠ ਮਾਰਿਆ। 45 ਸਾਲ ਹੋ ਗਏ, ਕਦੇ ਇੱਥੇ ਇੱਟ ਨਹੀਂ ਲੱਗੀ ਸੀ। ਕਿਉਂ ਜੀ, ਗੱਲ ਠੀਕ ਹੈ? ਗੱਲ ਤਾਂ ਨਹੀਂ ਲੱਗੀ ਸੀ ਨਾ, ਤੇ ਹੁਣ ਇੱਥੇ ਇੰਟਰਲੌਕ ਟਾਇਲ ਲੱਗ ਰਹੀ ਆ। maharaja ranjit singh ਨਗਰ ਦੇ ਵਿੱਚ ਸਾਰੇ, ਇਕੱਲੀ ਇੱਕ ਗਲੀ ਨਹੀਂ, ਸਾਰੀਆਂ ਗਲੀਆਂ ਪੱਕੀਆਂ ਕਰਾਉਣੀਆਂ। ਠੀਕ ਹੈ ਜੀ। ਹਾਂ, ਔਰ ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਨੇ ਮਿਹਰ ਕੀਤੀ ਆ। ਤੇ ਆਪਾਂ ਇਲੈਕਸ਼ਨਾਂ 'ਚ ਜਦੋਂ 2022 ਦੇ ਇਲੈਕਸ਼ਨਾਂ 'ਚ ਇਹ ਵਾਅਦਾ ਕੀਤਾ ਸੀ ਤੇ ਇਹਨਾਂ ਮੇਰੀਆਂ ਭੈਣਾਂ ਨੇ ਮੇਰਾ ਸਿਰ ਪਲੋਸ ਕੇ ਮੈਨੂੰ ਉਸ ਕਾਬਲ ਬਣਾਤਾ ਵੀ ਉਹ ਵਾਅਦਾ ਪੂਰਾ ਅੱਜ ਪੂਰਾ ਹੋ ਗਿਆ। ਠੀਕ ਹੈ ਨਾ?
ਨਹੀਂ, ਹੁਣ ਵੀ ਵਾਅਦਾ ਪੂਰਾ ਹੀ ਹੋਣਾ ਜੀ।
ਵਾਹਿਗੁਰੂ।
ਜੇ ਤੁਸੀਂ ਸਾਡਾ ਧਿਆਨ ਰੱਖਦੇ ਨਾ, ਸਾਨੂੰ ਥੋੜਾ ਰੱਖਣਾ ਪੈਣਾ ਧਿਆਨ।
ਜੀ ਜੀ ਜੀ।
100% ਲਾਈਟ ਮੁਕੰਮਲ।
ਤੇ ਲਾਈਟਾਂ ਸਾਰੀਆਂ ਗਲੀਆਂ 'ਚ ਲੱਗ ਗਈਆਂ,
ਲਾਈਟਾਂ ਤਾਂ ਬਾਈ ਕੀੜੀ ਚੱਲਦੀ ਜਾਂਦੀ ਆ।
ਕੀੜੀ ਚੱਲਦੀ ਦੇਖਦੀ ਹੈ। ਸੋ ਇਹ ਗੱਲ ਤੁਸੀਂ ਕਹਿ ਰਹੇ ਹੋ ਤੁਹਾਡਾ, ਮੈਂ ਇਹ ਮੇਰੀ ਕਮਾਈ ਆ, ਇਹ ਮੇਰਾ ਪਿਆਰ ਆ ਬਸ। ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ। ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸਣਾ ਵੀ ਕੋਟਕਪੂਰੇ ਦੇ ਵਿੱਚ ਤੁਹਾਡੀ ਕੀਤੀ ਹੋਈ ਜਿਹੜੀ ਸੇਵਾ ਦਿੱਲੀ ਤੋਂ ਸ਼ੁਰੂ ਕੀਤੀ ਸੀ, ਉਹ ਪੰਜਾਬ ਦੇ ਵਿੱਚ ਪੂਰੀ ਵਧੀਆ ਤਰੀਕੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।
ਹਾਂਜੀ।